ਜਿਤ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਦਇਆ ਉਚਰਣ ਨਾਮ ਕੀਰਤਨ ਪੁਰਖ ਨਾਨਕ ਦੇਵ। ਦਇਆ ਕਰਣੰ ਦੁਖ ਹਰਣੰ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਡੇ ਨਾ ਸੁਧਰਨ, ਫਿਰ ਮੇਰੇ ਨਾਲ ਗੱਲ ਕਰੋ। ਚੌਪਈ ਸਾਹਿਬ ਜਿਹੜਾ ਬੰਦਾ ਪੜ੍ਹਦਾ ਨਾ, ਉਹਦੇ ਘਰ ਕਿਸੇ ਚੀਜ਼ ਦਾ ਪਹਿਰਾ ਰਹਿੰਦਾ ਹੀ ਨਹੀਂ। ਇੰਨੀ ਤਾਕਤ ਆ ਚੌਪਈ ਸਾਹਿਬ ਦੇ ਵਿੱਚ, ਬਹੁਤ ਤਾਕਤ ਆ ਚੌਪਈ ਸਾਹਿਬ ਦੇ ਵਿੱਚ। ਤੁਸੀਂ ਦੋ ਪਾਠ, ਇੱਕ ਸਵੇਰੇ ਤੇ ਇੱਕ ਸ਼ਾਮੀ, ਜਪਜੀ ਸਾਹਿਬ ਤੁਸੀਂ ਪੜ੍ਹ ਲਓ ਨਾ ਨਿਸ਼ਚਾ ਦੇ ਨਾਲ, ਤਾਂ ਵੀ ਤੁਹਾਡੇ ਲਾਗੇ ਕੋਈ ਚੀਜ਼ ਉਹ ਜਾ ਸਕਦੀ ਹੈ। ਦੁੱਖ ਸੁੱਖ ਤਾਂ ਮੇਰੇ ਕੱਪੜੇ ਆ, ਦੁੱਖ ਸੁੱਖ ਦੋਵੇਂ ਕੱਪੜੇ ਪਹਿਰੇ ਜਾਏ। ਇਹ ਤਾਂ ਬੰਟੀ ਭਾਜੀ ਕੱਪੜੇ ਦਾ ਕੰਮ ਕਰਦੇ, ਤੁਹਾਨੂੰ ਜ਼ਿਆਦਾ ਪਤਾ। ਸੁੱਖ ਦੁੱਖ ਤੇ ਕੱਪੜੇ ਆ, ਇੱਕ ਪਾ ਲਿਆ ਦੂਜਾ ਆ ਗਿਆ, ਦੁੱਖ ਆ ਗਿਆ ਸੁੱਖ ਆ ਗਿਆ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਮਜੀਠਾ ਰੋਡ ਇੰਦਰਾ ਕਲੋਨੀ ਦੇ ਜੀ।
ਕੀ ਗੱਲ ਹੋਈ ਸਾਰਾ ਦੱਸੋ।
ਸਰ, ਇਹ ਗੱਲ ਇਹੀ ਹੋਈ ਹੈ ਵੀ ਇਹ ਬੇਟਾ ਸਾਡਾ ਸਹੀ ਨਹੀਂ ਸੀ, ਬਿਮਾਰ ਹੋ ਗਿਆ ਸੀ ਅਤੇ ਹਸਪਤਾਲ ਵਾਲਿਆਂ ਨੇ ਜਵਾਬ ਦਿੱਤਾ ਵੀ ਇਹ ਬੱਚਾ ਤੁਹਾਡਾ ਠੀਕ ਨਹੀਂ ਹੋ ਸਕਦਾ। ਅਤੇ ਸਾਨੂੰ ਕਿਸੇ ਨੇ ਦੱਸ ਪਾਈ ਵੀ ਤੁਸੀਂ ਉੱਥੇ ਚੱਲ ਜਾਓ, ਤੁਹਾਡਾ ਬੱਚਾ ਸਹੀ ਹੋ ਜਾਏਗਾ। ਅਸੀਂ ਉੱਥੇ ਗਏ ਹਾਂ ਅਤੇ ਉੱਥੋਂ ਫਰਕ ਪੈ ਗਿਆ ਵੈਸੇ ਇਹਨੂੰ, ਅਤੇ ਹੁਣ ਅਸੀਂ ਫਿਰ ਗੁਰੂ ਸਿੱਖ ਦੇ ਲੜ ਲੱਗਣਾ ਚਾਹੁੰਦੇ ਹਾਂ।
ਪਹਿਲੇ ਵੀ ਗੁਰਸਿੱਖ ਦੇ ਵਿੱਚ ਸੀ?
ਹਾਂਜੀ, ਪਹਿਲੇ ਵੀ ਗੁਰੂ ਸਿੱਖ ਦੇ ਵਿੱਚ।
ਇਸ ਤੋਂ ਬਾਅਦ ਤੁਸੀਂ ਚਰਚ ਵਿੱਚ ਗਏ ਸੀ?
ਚਰਚ ਵਿੱਚ ਗਏ ਹਾਂ।
ਤੇ ਹੁਣ ਤੁਸੀਂ ਆਪਣੇ ਸਿੱਖੀ ਸਰੂਪ ਦੇ ਵਿੱਚ ਫਿਰ ਗੁਰੂ ਦੇ ਲੜ ਲੱਗੇ?
ਹਾਂਜੀ, ਹਾਂਜੀ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਜਿਹੜੇ ਗਏ ਆ ਗੁਰੂ ਦੀ ਸਿੱਖੀ ਦੇ ਲੜ ਲੱਗੋ ਤੁਸੀਂ।
ਭਾਜੀ।
ਬਹੁਤ ਵਧੀਆ ਵਧੀਆ ਲੱਗਾ ਮਹਾਰਾਜ ਇਹਨਾਂ ਦਾ।
ਅੱਜ ਪੂਰਾ ਪਰਿਵਾਰ ਤੁਹਾਡੇ ਕੋਲ ਆਇਆ ਇੱਥੇ, ਪਰਿਵਾਰ 'ਚ ਕਿੰਨੀ ਖੁਸ਼ੀ ਦਾ ਮਾਹੌਲ ਹੈ?
ਬਹੁਤ ਜ਼ਿਆਦਾ ਜੀ ਖੁਸ਼ੀ ਦਾ, ਬਹੁਤ ਵਧੀਆ ਸਾਨੂੰ ਲੱਗਾ।
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ ਜੀ। ਮੇਰਾ ਨਾਂ ਗੁਰਵਿੰਦਰ ਸਿੰਘ ਹੈ ਅਤੇ ਮੈਂ ਬਿਲਕੁਲ ਬਿਮਾਰ ਹੋ ਚੁੱਕਿਆ ਸੀਗਾ। ਮੈਂ ਚਰਚ ਵਿੱਚ ਜਾਂਦਾ ਰਿਹਾ ਸੀਗਾ, ਬਟ ਜਿੰਨਾ ਚਿਰ ਗਿਆ ਸੀਗਾ ਕਾਫੀ ਫਰਕ ਰਿਹਾ ਮੈਨੂੰ, ਬਟ ਫਿਰ ਉਹੀ ਹਾਲ। ਹੁਣ ਮੈਂ ਕਰਜ਼ਿਆਂ ਥੱਲੇ ਵੀ ਆਇਆ ਸੀਗਾ, ਕਾਫੀ ਪ੍ਰੋਬਲਮ ਮੈਨੂੰ, ਕਰਜ਼ਿਆਂ ਥੱਲੇ ਵੀ ਹਾਂ, ਕਾਫੀ ਪ੍ਰੋਬਲਮ ਹੈ, ਦੀਦੀ ਨੂੰ ਵੀ ਪ੍ਰੋਬਲਮ ਆ ਅਤੇ ਦੀਦੀ ਵੀ ਘਰ ਆ ਕੇ ਬੈਠੇ ਨੇ। ਅਤੇ ਜਦੋਂ ਬੰਟੀ ਭਾਈ ਹੁਣਾਂ ਕੋਲ ਗਏ, ਉਹਨਾਂ ਨੇ ਮੈਨੂੰ ਗੁਰੂ ਸਿੱਖੀ ਬਾਰੇ ਬਹੁਤ ਕੁਛ ਦੱਸਿਆ। ਉਹਨਾਂ ਨੇ ਗੁਰੂ ਤੇਗ ਬਹਾਦਰ ਬਾਰੇ ਜੀ ਬਹੁਤ ਸਿੱਖਿਆ ਦਿੱਤੀ ਮੈਨੂੰ ਉਹਨਾਂ ਨੇ ਅਤੇ ਕੱਲ੍ਹ ਹੀ ਮੈਨੂੰ
ਤੇ ਹੁਣ ਤੁਸੀਂ ਆਪਣੇ ਗੁਰਸਿੱਖ ਪਰਿਵਾਰ ਦੇ ਵਿੱਚ ਫਿਰ ਵਾਪਸ ਆ ਗਏ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਫਿਰ ਵਾਪਸ ਆਇਆ ਜੀ ਮੈਂ। ਇਹੀ ਦੇਣਾ ਚਾਹੁੰਦਾ ਜੀ, ਉੱਧਰੋਂ ਛੱਡ ਕੇ ਜੀ ਇੱਧਰ ਗੁਰੂ ਸਿੱਖੀ ਵੱਲ ਆਓ ਜੀ, ਅਤੇ ਭਾਈ ਉਹਨਾਂ ਨੇ ਬਹੁਤ ਵਧੀਆ ਸਮਝਾਇਆ ਸਾਨੂੰ। ਇਹੀ ਦੇਣਾ ਚਾਹੁੰਦਾ ਜੀ।
ਦਾਸ ਤਲਵਿੰਦਰਪਾਲ ਸਿੰਘ ਭਾਟੀਆ, ਮੁੱਖ ਸੇਵਾਦਾਰ, ਗੁਰਦੁਆਰਾ ਕਲਗੀਧਰ ਸਿੰਘ ਸਭਾ। ਇੱਕ ਅੱਜ ਮੈਨੂੰ ਨਾ ਜਿਵੇਂ ਕਿਸੇ ਵਿਆਹ 'ਚ ਜਾਂਦਾ ਤੇ ਉਹ ਚਾਅ ਵਾਲਾ ਜਿਹੜਾ ਮਾਹੌਲ ਹੈ, ਉਹ ਵਿਆਹ ਨਾਲੋਂ ਵੀ ਚਾਅ ਜ਼ਿਆਦਾ ਅੱਜ ਮੈਨੂੰ ਲੱਗਣ ਡਿਆ ਵੀ ਮੇਰਾ ਜਿਹੜਾ ਪਰਿਵਾਰ ਹੈ, ਇਹ ਬਲਵਿੰਦਰ ਸਿੰਘ ਦਾ ਪਰਿਵਾਰ ਜਿਹੜਾ ਨਹੀਂ, ਇਹ ਮੇਰਾ ਪਰਿਵਾਰ ਹੈ। ਇਹਨਾਂ ਨੂੰ ਬੱਚਾ ਪਿੱਛੇ ਬਿਮਾਰ ਹੋਇਆ ਤੇ ਪਿੱਛੇ ਜੀ ਗੁੰਮਰਾਹ ਕਰਕੇ ਅੱਜ ਕੱਲ੍ਹ ਨਾ ਜਿੱਥੇ ਵੀ ਕੋਈ ਬਿਮਾਰ ਹੋਵੇ, ਮੈਂ ਇੱਕ ਚੀਜ਼ ਦੇਖੀ ਵੀ ਚਲੋ ਇਹ ਬਾਹਰਲੇ ਬੰਦੇ ਆ ਕੇ ਬੜਾ ਕਹਿਣਗੇ ਜੀ ਤੁਸੀਂ ਦਵਾਈ ਨਾ ਕਰਾਓ, ਬੱਚੇ ਦੀ ਦਵਾ ਕਰਾਓ, ਫਲਾਣ ਕਰੋ, ਸਾਡੇ ਕੋਲ ਆਓ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ। ਇਹਨਾਂ ਨੂੰ ਨਾ ਚਰਚ ਵਿੱਚ ਲਿਜਾਇਆ ਗਿਆ। ਜੋ ਗੁਰੂ ਰਾਮਦਾਸ ਜੀ ਨੇ ਲਿਖਿਆ ਹੁੰਦਾ ਹੋਣਾ ਤੇ ਉਹ ਕੁਛ ਹੁੰਦਾ। ਬੱਚੇ ਨੂੰ ਆਰਾਮ ਆਇਆ, ਇਹਨਾਂ ਦਾ ਰੁਝਾਨ ਜਿਹੜਾ ਉਸ ਪਾਸੇ ਨੂੰ ਵੱਧ ਗਿਆ। ਪਰ ਜਦੋਂ ਇਹਨਾਂ ਨਾਲ ਗੱਲ ਕਰੀਏ ਤੇ ਇਹਨਾਂ ਦੇ ਘਰਦਿਆਂ ਨਾਲ ਗੱਲ ਕਰੀਏ, ਬੱਚੇ ਨਾਲ ਗੱਲ ਕਰੀਏ, ਇਹਨਾਂ ਨੇ ਕਹਿਣਾ ਜੀ ਡੈਡੀ ਦਾ ਨਾਮ ਬਲਵਿੰਦਰ ਸਿੰਘ ਹੈ। ਮੈਂ ਕਿਹਾ ਯਾਰ ਬਲਵਿੰਦਰ ਸਿੰਘ ਕਿੱਥੋਂ ਰਹਿ ਗਿਆ, ਬਲਵਿੰਦਰ ਮਸੀਹ ਹੋ ਗਿਆ ਹੁਣ ਤੇ ਉਹ ਸਿੰਘ ਕਿੱਥੋਂ ਰਹਿ ਗਿਆ? ਸਿੰਘ ਤੇ ਸ਼ੇਰ ਦਾ ਨਾਂ ਹੈ ਤੇ ਆਪਾਂ ਸ਼ੇਰ ਤੋਂ ਜਾਣ ਕੇ ਦੂਜੇ ਪਾਸੇ ਤੁਰੇ ਜਾਣ ਡੇ ਆ। ਮੈਂ ਕਿਹਾ ਮੈਨੂੰ ਇਹ ਗੱਲ ਕੋਈ ਜੱਚਦੀ ਨਹੀਂ ਹੈਗੀ ਬਲਵਿੰਦਰ ਸਿੰਘ, ਆਪਾਂ ਗੁਰੂ ਮਹਾਰਾਜ ਨੂੰ ਆਪਾਂ ਕਿੱਥੇ ਦੇਖਦੇ ਹਾਂ? ਲੋਕੀ ਚਰਨਾਂ ਨਾਲ ਲੱਗਣਾ ਪਸੰਦ ਕਰਦੇ ਤੇ ਗੁਰੂ ਮਹਾਰਾਜ ਨੇ ਤੇ ਵੈਸੇ ਸਾਨੂੰ ਸੀਨੇ ਨਾਲ ਲਾਇਆ ਹੋਇਆ। ਮਜ਼੍ਹਬੀ ਸਿੰਘ ਇੱਕ ਕੋਈ ਛੋਟਾ ਖਿਤਾਬ ਨਹੀਂ ਗੁਰੂ ਰਾਮਦਾਸ ਜੀ ਨੇ ਦਿੱਤਾ ਆ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਜਾਂ ਗੁਰੂ ਤੇਗ ਬਹਾਦਰ ਜੀ ਨੇ ਦਿੱਤਾ, ਬਹੁਤ ਵੱਡਾ ਖਿਤਾਬ ਦਿੱਤਾ। ਮੈਨੂੰ ਇਹ ਅੱਜ ਖੁਸ਼ੀ ਹੋਈ ਹੈ ਵੀ ਮੇਰਾ ਪਰਿਵਾਰ ਅੱਜ ਮੇਰੇ ਮਾੜੇ ਜਿਹੇ ਕਹਿਣ ਦੇ ਉੱਤੇ ਹੀ, ਕੋਈ ਸਮਝਾਉਣ ਦੇ ਉੱਤੇ ਹੀ ਇਹ ਵੀਰਾਂ ਨੇ ਕਿਹਾ ਵੀ ਨਹੀਂ, ਆਪਣੇ ਕੋਲ ਕੋਈ ਗਲਤੀ ਹੋਈ ਹੈ, ਆਪਾਂ ਆਪਣੇ ਗੁਰੂ ਘਰ ਲਈ ਵਾਪਸੀ ਆਪਾਂ ਤਿਆਰ ਹਾਂ, ਤੁਸੀਂ ਆਓ ਵੀਰੇ ਤੇ ਆਪਾਂ ਗੁਰੂ ਮਹਾਰਾਜ ਨਾਲ ਜੁੜਦੇ ਹਾਂ। ਸਾਡੇ ਕੋਲ ਬਹੁਤ ਜਦੋਂ ਦੇ ਇਹ ਗਏ ਆ ਨਾ, ਮੈਂ ਇਹਨਾਂ ਨੂੰ ਅੱਗੇ ਨਾਲੋਂ ਦੁੱਖ ਤਕਲੀਫਾਂ 'ਚ ਹੀ ਦੇਖਿਆ। ਇਹ ਬੱਚਾ ਵੀ ਬਿਮਾਰ ਜੇ, ਇਹਦਾ ਪਰਿਵਾਰ ਜਿਹੜਾ ਖੇਰੂ ਖੇਰੂ ਹੋਇਆ ਜੇ, ਮੈਂ ਕਹਿਣ ਲੱਗਿਆ ਸੰਕੋਚ ਨਹੀਂ ਕਰਦਾ, ਮੈਂ ਸਪਸ਼ਟ ਗੱਲ ਕਰਨ ਡਿਆ ਵਾਂ। ਖੇਰੂ ਖੇਰੂ ਹੋਇਆ ਜੇ, ਬੇਟੀ ਵੀ ਘਰ ਇੱਥੇ ਬੈਠੀ ਹੋਈ ਜੇ। ਹੁਣ ਕੱਲ੍ਹ ਦਾ ਇਹਨਾਂ ਦੀ ਬਾਂਹ ਫੜੀ ਹੈ, ਗੁਰੂ ਰਾਮਦਾਸ ਕਿਰਪਾ ਕਰੇ ਇਹਦਾ ਵੀ ਘਰ ਵਸੇਗਾ, ਬੇਟੀ ਦਾ ਵੀ ਘਰ ਵਸੇਗਾ ਅਤੇ ਪਰਿਵਾਰ ਵੀ ਖੁਸ਼ਹਾਲ ਹੋਏਗਾ। ਇਹ ਤੇ ਗੁਰੂ ਮਹਾਰਾਜ ਵਾਲਾ ਆਪਾਂ ਇੱਕ ਕਦਮ ਵਧਾਉਣਾ ਤੇ ਗੁਰੂ ਮਹਾਰਾਜ ਨੇ 10 ਕਦਮ ਵਧਾਉਣੇ ਆ, ਅਤੇ ਆਪਾਂ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ। ਬਾਕੀ ਅੱਜ ਪਰਿਵਾਰ ਵਾਪਸੀ ਕਰ ਰਿਹਾ, ਮੈਨੂੰ ਬੜਾ ਚਾਅ ਚੜ੍ਹਿਆ, ਆਪਣੇ ਪਰਿਵਾਰ 'ਚ ਵਾਪਸ ਆ ਰਹੇ ਆ। ਮੈਂ ਤੁਹਾਨੂੰ ਦੱਸਣ ਡਿਆ ਵੀ ਮੈਨੂੰ ਕਿਸੇ ਵਿਆਹ 'ਤੇ ਜਾਵਾਂ ਇੰਨੀ ਖੁਸ਼ੀ ਨਹੀਂ ਹੁੰਦੀ ਜਿੰਨਾ ਮੇਰਾ ਪਰਿਵਾਰ ਵਾਪਸ ਆ ਰਿਹਾ, ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ। ਬਾਕੀ ਮੈਨੂੰ ਇੱਕ ਹੋਰ ਖੁਸ਼ੀ ਹੋਈ ਵੀ ਸਵੇਰੇ ਜਦੋਂ ਮੇਰੇ ਵੀਰ ਨਾਲ ਮੇਰੀ ਕੋਈ ਗੱਲ ਹੋਈ ਤਾਂ ਮੈਂ ਕਿਹਾ ਵੀਰੇ ਇਹ ਗੱਲ ਜੇ, ਇਹ ਵੈਸੇ ਵੀ ਬੜੀ ਇਸ ਗੱਲ ਦੀ ਇਸ ਕੰਮ ਦੇ ਵਿੱਚ ਬੜੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਅਤੇ ਇਹ ਮੇਰੇ ਵੀਰ ਨੇ ਮੇਰੇ ਕਹਿਣ ਦੇ ਉੱਤੇ ਲੁਧਿਆਣੇ ਤੋਂ ਸਪੈਸ਼ਲ ਅੱਜ ਲੁਧਿਆਣੇ ਤੋਂ ਇਹ ਅੰਮ੍ਰਿਤਸਰ ਆਏ ਨੇ ਇਸੇ ਕੰਮ ਲਈ, ਵੀ ਚਲੋ ਇਹਨਾਂ ਨੂੰ ਵੀ ਖੁਸ਼ੀ ਹੋਈ ਵੀ ਪਰਿਵਾਰ ਆਪਣਾ ਵਾਪਸੀ ਕਰ ਰਿਹਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਪਰਿਵਾਰ ਕੋਲ ਆਏ, ਕੀ ਸਰ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਅੱਜ ਬਹੁਤ ਹੀ ਵੱਡਿਆਂ ਭਾਗਾਂ ਵਾਲਾ ਦਿਨ ਹੈ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਮੁਕੱਦਸ ਜਗ੍ਹਾ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ। ਇੱਥੋਂ ਦੇ ਸਾਡੇ ਬਹੁਤ ਹੀ ਵੱਡੇ ਭਾਈ ਸਾਹਿਬ ਬੰਟੀ ਭਾਜੀ, ਜਿਹੜੇ ਇੱਥੋਂ ਦੇ ਨੇੜੇ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਆ ਤੇ ਆਪਣੀਆਂ ਸੇਵਾਵਾਂ ਰਾਜਨੀਤਿਕ ਤੌਰ ਤੇ ਧਾਰਮਿਕ ਤੌਰ ਤੇ ਜਿਹੜਾ ਵਾ ਉਹ ਬਾਖੂਬੀ ਨਿਭਾ ਰਹੇ ਆ। ਪਿਛਲੇ ਦਿਨੀ ਵੀ ਇਹਨਾਂ ਨੇ ਇੱਕ ਉਹ ਪਰਿਵਾਰ ਨੂੰ ਸਾਹਮਣੇ ਲੈ ਕੇ ਆਏ, ਮੀਡੀਆ ਸਾਹਮਣੇ ਵੀ ਔਰ ਆਪਣੇ ਭੈਣ ਭਰਾਵਾਂ ਦੇ ਸਾਹਮਣੇ, ਕਿ ਜਿਨ੍ਹਾਂ ਵਿੱਚ ਉਹਨਾਂ ਨੇ ਉਹ ਪਰਿਵਾਰ ਦੀ ਇੱਕ ਉਹ ਚੀਜ਼ ਸਾਡੇ ਸਾਹਮਣੇ ਲੈ ਕੇ ਆਈ ਜਿਨ੍ਹਾਂ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ ਕਿ ਕਿਵੇਂ ਸਾਡੇ ਭੈਣ ਭਰਾਵਾਂ ਨੂੰ ਦੂਜੇ ਧਰਮ ਦਾ ਲਾਲਚ ਦੇ ਕੇ ਉਹਦੇ ਵਿੱਚ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਜ਼ਬਰਦਸਤੀ ਧਕੇਲਿਆ ਜਾ ਰਿਹਾ। ਅੱਜ ਦੀ ਕਹਾਣੀ ਵੀ ਜਿਹੜੀ ਹੈ ਇਵੇਂ ਦੀ ਹੈ ਕੁਛ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਮਜੀਠਾ ਰੋਡ ਤੋਂ, ਇਹ ਕਿਸੇ ਕਾਰਨਾਂ ਕਰਕੇ ਇਹਨਾਂ ਲੋਕਾਂ ਨੂੰ ਕੋਈ ਗੁੰਮਰਾਹ ਕਰਕੇ ਸਿੱਖੀ ਤੋਂ ਦੂਰ ਕਰਕੇ ਤੇ ਈਸਾਈ ਮਤ ਨਾਲ ਜੋੜ ਰਹੇ ਸੀ। ਪਰ ਇਹਨਾਂ ਨੇ ਇਹਨਾਂ ਦੇ ਅੰਦਰੋਂ ਦੁਬਾਰਾ ਫੇਰ ਉਹ ਇੱਕ ਆਤਮਾ ਦੀ ਆਵਾਜ਼ ਆਈ ਵੀ ਕਿਤੇ ਨਾ ਕਿਤੇ ਸਾਡੇ ਕੋਲ ਕੰਮ ਗਲਤ ਹੋ ਰਿਹਾ। ਬੰਟੀ ਭਾਜੀ ਨਾਲ ਤੱਕ ਪਹੁੰਚੇ। ਬੰਟੀ ਭਾਜੀ ਨਾਲ ਨੇ ਮੇਰੇ ਨਾਲ ਫੋਨ 'ਤੇ ਸਵੇਰੇ ਰਾਬਤਾ ਕਾਇਮ ਕੀਤਾ ਤਾਂ ਮੈਂ ਜਦੀ ਹੀ ਲੁਧਿਆਣਿਓਂ ਅੰਮ੍ਰਿਤਸਰ ਪਹੁੰਚ ਗਿਆ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਸਾਰੇ ਭੈਣ ਭਰਾ ਦੁਬਾਰਾ ਫੇਰ ਅੱਜ ਆਪਣੇ ਨਿੱਜੀ ਘਰ ਗੁਰਸਿੱਖੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਅਖਵਾਉਣ ਦਾ, ਰੰਗਰੇਟੇ ਗੁਰੂ ਕੇ ਬੇਟੇ ਅਖਵਾਉਣ ਦਾ ਦੁਬਾਰਾ ਫੇਰ ਜਿਹੜਾ ਵਾ ਇਹ ਆਪਣੇ ਧਰਮ 'ਚ ਆਣ ਕੇ ਤੇ ਇਹਨਾਂ ਨੇ ਆਪਣਾ ਦੁਬਾਰਾ ਫਿਰ ਮਨ ਬਣਾਇਆ ਕਿ ਨਹੀਂ, ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਸੀ ਜਾਣੇ ਅਣਜਾਣੇ। ਕਿਉਂਕਿ ਵੇਖੋ, ਦੁਨੀਆ ਗੁਰੂ ਘਰ ਕਿਤੇ ਵੀ ਹੈ, ਚਾਹੇ ਕਿਸੇ ਵੀ ਜਗ੍ਹਾ ਦਾ ਹੈ, ਉਹ ਦੋ ਕਾਰਨਾਂ ਕਰਕੇ ਜਾਂਦਾ, ਜਾਂ ਦੁੱਖ ਕਰਕੇ ਜਾਂ ਭੁੱਖ ਕਰਕੇ। ਤੇ ਜ਼ਿਆਦਾਤਰ ਸਾਡੇ ਦੁੱਖ ਕਿਹਨੂੰ ਨਹੀਂ ਮਿਲਦਾ ਅੱਜ ਕੱਲ੍ਹ? ਹਰੇਕ ਦੇ ਘਰਾਂ ਦੇ ਵਿੱਚ ਦੁੱਖ ਨੇ ਤੇ ਸਾਡੇ ਭੈਣ ਭਰਾਵਾਂ ਨੂੰ ਦੁੱਖਾਂ ਦਾ ਨਾਮ ਅੱਗੇ ਕਰਕੇ, ਉਹਨਾਂ ਦੀਆਂ ਬਿਮਾਰੀਆਂ ਦਾ ਨਾਂ ਅੱਗੇ ਕਰਕੇ, ਉਹਨਾਂ ਨੂੰ ਗੁੰਮਰਾਹ ਕਰਕੇ ਜਿਹੜਾ ਵਾ ਉਹ ਉੱਧਰ ਲੈ ਕੇ ਜਾਇਆ ਜਾ ਰਿਹਾ।
ਦੁੱਖ ਤਾਂ ਸਾਡੇ ਤੇ ਵੀ ਆਉਣੇ ਆ, ਗੁਰੂ ਸਾਹਿਬ ਤੇ ਵੀ ਆਏ ਨੇ, ਪਰ ਗੁਰੂ ਕੀ ਗੱਲ ਜਿੰਨਾ ਦੁੱਖ ਆਏ ਸੀ ਉਹ ਵਾਪਸ ਚਲੇ ਗਏ ਕਿਤੇ? ਦੁੱਖ ਤਾਂ ਫਿਰ ਉਹਨਾਂ ਦੇ ਉੱਤੇ ਵੀ ਆਏ ਨੇ ਜਿਹੜੇ ਆਪਣੇ ਧਰਮ ਦੀਆਂ ਅੱਜ ਗੁੰਮਰਾਹ ਕਰਕੇ ਤੇ ਚੀਕਾਂ ਮਾਰ ਰਹੇ ਨੇ। ਦੁੱਖ ਤੇ ਉਹਨਾਂ ਤੇ ਵੀ ਆਏ ਸੀ ਨਾ, ਪਰ ਕੀ ਉਹ ਆਪਣਾ ਮਤਲਬ ਉਹ ਛੱਡ ਕੇ ਕਿਤੇ? ਨਹੀਂ। ਇਸ ਕਰਕੇ ਮੇਰੇ ਵੀਰ, ਅੱਜ ਬਹੁਤ ਹੀ ਮੁਕੱਦਸ ਜਗ੍ਹਾ ਹੈ ਔਰ ਬੜਾ ਅੱਜ ਭਾਗਾਂ ਵਾਲਾ ਦਿਨ ਹੈ ਕਿ ਜਿਹੜਾ ਅੱਜ ਮੇਰੇ ਭੈਣ ਭਰਾ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਸਿੱਖ ਸੀ, ਸਿੱਖ ਹਾਂ ਤੇ ਮਰਾਂਗੇ ਵੀ ਸਿੱਖ ਹੋ ਕੇ। ਇਸ ਧਰਤੀ ਤੇ ਇੱਕੋ ਵਾਰੀ ਆਏ ਹਾਂ। ਜਾਤਾਂ ਪਾਤਾਂ ਦੁਨੀਆ ਤੇ ਬਹੁਤ ਨੇ, ਧਰਮ ਵੀ ਦੁਨੀਆ ਤੇ ਬਹੁਤ ਆ, ਪਰ ਜਿਸ ਨੂੰ ਪਰਮਾਤਮਾ ਨੇ ਜਿਹੜੇ ਧਰਮ ਦੇ ਵਿੱਚ ਪੈਦਾ ਕੀਤਾ ਉਹਦੇ ਧਰਮ ਦੇ ਵਿੱਚ ਪੱਕਾ ਰਹਿਣਾ ਚਾਹੀਦਾ। ਗੁਨਾਹਗਾਰ ਹੋ ਤੁਸੀਂ ਜੇ ਆਪਣੇ ਧਰਮ ਨੂੰ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਜਾਓਗੇ। ਅਰਦਾਸਾਂ ਬੇਨਤੀਆਂ ਕਰਦੇ ਹਾਂ ਆਪਾਂ, ਜਿਹੜਾ ਧਰਮ ਦਾ ਬੰਦਾ ਵਾ, ਜਿਹੜਾ ਵੀ ਕਿਤੇ ਇਸ਼ਟ ਨੂੰ ਮੰਨਦਾ, ਉਹ ਆਪਣੇ ਰੱਬ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਨਾਲ ਲਾਈਂ। ਪਰ ਅਸੀਂ ਵੱਡਿਆਂ ਭਾਗਾਂ ਵਾਲੇ ਹਾਂ ਕਿ ਸਾਨੂੰ ਤੇ ਗੁਰੂ ਨੇ ਆਪਣੀ ਛਾਤੀ ਨਾਲ ਲਾਇਆ, ਪਹਿਲਾਂ ਸਾਡੀ ਛਾਤੀ ਨਾਲ ਆਪਣੇ ਨਾਲ ਲਾਇਆ ਵਾ, ਚਰਨਾਂ ਨਾਲ ਥੋੜ੍ਹਾ ਲਾਇਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਅੱਜ ਇਹ ਪਰਿਵਾਰ ਵਾਪਸ ਆਇਆ, ਇਸੇ ਤਰ੍ਹਾਂ ਮੈਂ ਬਾਕੀ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਵੀਰੋ, ਵਾਪਸੀ ਅਨੰਦਪੁਰ ਦੇ ਤਹਿਤ ਜਿਹੜੇ ਭੈਣ ਭਰਾ ਵੀ ਵਾਪਸ ਆਉਂਦੇ ਨੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ। ਮੈਂ ਨੰਬਰ ਬੋਲ ਦੇਣਾ 8557097826, ਜਾਂ ਅੰਮ੍ਰਿਤਸਰ ਦੇ ਵਿੱਚ ਬੰਟੀ ਭਾਜੀ ਨਾਲ ਸੰਪਰਕ ਕਰ ਲੈਣ। ਠੀਕ ਹੈ ਜੀ, ਇਹ ਆਪਣਾ ਨੰਬਰ ਬੋਲ ਕੇ ਦੱਸ ਦੇਣਗੇ। ਤੇ ਇਹਨਾਂ ਨਾਲ ਇਹ ਮਜੀਠਾ ਰੋਡ 'ਤੇ ਇਹਨਾਂ ਦੀ ਬਹੁਤ ਵੱਡੀ ਦੁਕਾਨ ਵੀ ਹੈਗੀ, ਇੱਥੇ ਵੀ ਆ ਸਕਦੇ। ਇਹਨਾਂ ਨੂੰ ਕੌਣ ਨਹੀਂ ਜਾਣਦਾ, ਪੂਰਾ ਮਜੀਠਾ ਰੋਡ 'ਤੇ ਇਹਨਾਂ ਨੂੰ ਸਾਰੇ ਲੋਕ ਜਾਣਦੇ ਇਹਨਾਂ ਨੂੰ, ਇਹਨਾਂ ਨਾਲ ਸੰਪਰਕ ਕਰ ਸਕਦੇ ਆਣ ਕੇ। ਠੀਕ ਹੈ, ਇਸ ਕਰਕੇ ਬੇਨਤੀ ਹੈ ਕਿ ਮੇਰੇ ਵੀਰ, ਅਸੀਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਜਿਹੜਾ ਵਾ ਉਹਨੂੰ ਆਪਣੀ ਜਗ੍ਹਾ ਪੱਕਾ ਰਿਹਾ, ਪਰ ਸਾਨੂੰ ਤੋੜਨਾ, ਅਸੀਂ ਪਹਿਲਾਂ ਹੀ ਪੱਕੇ ਨਾਲ ਜੁੜੇ ਹੋਏ ਹਾਂ, ਤੂੰ ਸਾਨੂੰ ਤੋੜ ਕੇ ਦੂਜੇ ਬੰਦੇ ਨਾਲ ਤੋੜ, ਗਲ ਸੜ ਜਾਵਾਂਗੇ ਆਪਾਂ। ਸਾਡੇ ਕੋਲ ਨਹੀਂ ਮੈਂ ਕਿਹਾ ਚਾਂਗਰਾਂ ਵੱਜਦੀਆਂ, ਅਸੀਂ ਤਾਂ ਜੈਕਾਰੇ ਛੱਡਾਂਗੇ, ਅਸੀਂ ਜੈਕਾਰਿਆਂ ਵਾਲੇ ਹਾਂ, ਚਾਂਗਰਾਂ ਵਾਲੇ ਨਹੀਂ। ਇਸ ਕਰਕੇ ਮੇਰੇ ਵੀਰ ਬੇਨਤੀ ਆ ਕਿ ਵਾਪਸ ਸਿੱਖੀ ਵਿੱਚ ਆਓ। ਹੱਥ ਜੋੜ ਕੇ ਬੇਨਤੀ ਆ, ਪੰਜਾਬ ਪੰਜਾਬੀ ਦਾ ਇਹਦੇ 'ਚ ਭਲਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਵੀ ਜਿਹੜੇ ਇਸ਼ਟ ਦੇ ਹੋਣਗੇ ਉਹਨਾਂ ਨੂੰ ਉਹਨਾਂ ਦਾ ਇਸ਼ਟ ਮੁਬਾਰਕ, ਸਾਨੂੰ ਸਾਡਾ ਮੁਬਾਰਕ, ਸਾਨੂੰ ਤੋੜਿਆ ਨਾ ਜਾਵੇ। ਔਰ ਹਰੇਕ ਸਿੱਖ ਨੂੰ ਇੱਕ ਬੇਨਤੀ ਵੀ ਕਰਦਾ, ਜਿਹੜਾ ਵੀ ਤੁਹਾਡੇ ਘਰ ਆਉਂਦਾ ਵਾ ਉਹਨੂੰ ਪ੍ਰਸ਼ਾਦੇ ਪਾਣੀ ਤੋਂ ਬਿਨਾਂ ਤੋਰਿਆ ਨਾ ਕਰੋ। ਤੇ ਜੇਕਰ ਉਹ ਆਪਣੇ ਧਰਮ ਦੇ ਵਿੱਚ ਲਿਜਾਣ ਕਰਕੇ ਤੁਹਾਨੂੰ ਲਾਲਚ ਦਿੰਦਾ ਨਾ, ਫਿਰ ਦੇਗ ਛੱਡ ਕੇ ਫਿਰ ਤੇਗ ਕੱਢ ਲਿਆ ਕਰੋ, ਫਿਰ ਤੇਗ ਕੱਢ ਲਿਆ ਕਰੋ, ਫਿਰ ਛੇਤੀ ਜਾਣਗੇ ਤੁਹਾਡੇ ਕੋਲ। ਆਪਾਂ ਮਾਫ ਕਰਨਾ, ਅੱਜ ਤੇਗ ਤੋਂ ਵੀ ਰਹਿ ਗਏ, ਦੇਗ ਤੋਂ ਵੀ ਰਹਿ ਗਏ ਮੇਰੇ ਵੀਰ। ਅੱਜ ਦੇਗ ਪ੍ਰਸ਼ਾਦ ਤੋਂ ਹੀ ਮਨਾ ਕਰਨ ਡੇ ਨੇ, ਸਾਡੀ ਦੇਗ ਤੋਂ ਵੀ ਸਾਨੂੰ ਮਨਾ ਕਰਨ ਡੇ ਆ, ਤੇਗ ਤੋਂ ਵੀ ਮਨਾ ਕਰਨ ਡੇ ਆ। ਇਸ ਕਰਕੇ ਅਸੀਂ ਦੇਗ ਤੇ ਤੇਗ ਦੇ ਧਣੀ ਆ ਮੇਰੇ ਭਰਾਓ। ਇਸ ਕਰਕੇ ਮੈਂ ਧੰਨਵਾਦ ਕਰਦਾ ਸਰਦਾਰ ਬਲਵਿੰਦਰ ਸਿੰਘ ਜੀ ਹੁਣਾਂ ਦਾ, ਇਹਨਾਂ ਦਾ ਪਰਿਵਾਰ ਦਾ, ਇਹਨਾਂ ਭੈਣਾਂ ਦਾ, ਇਹਨਾਂ ਵੀਰਾਂ ਦਾ ਕਿ ਦੁਬਾਰਾ ਫੇਰ ਸਿੱਖੀ 'ਚ ਆਏ ਆ ਤੇ ਗੁਰੂ ਕਿਰਪਾ ਕਰੇ।
ਅਸੀਂ ਵੀ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਜਦੋਂ ਵੀ ਕਿਤੇ ਕੋਈ ਦੁੱਖ ਸੁੱਖ ਹੋਏਗਾ, ਇਹਨਾਂ ਦੇ ਨਾਲ ਬਿਲਕੁਲ ਖੜ੍ਹੇ ਹਾਂ। ਦੁੱਖਾਂ ਕਰਕੇ ਕਦੇ ਵੀ ਭਾਈ ਬਲਵਿੰਦਰ ਸਿੰਘ ਜੀ ਦੁਬਾਰਾ ਉਧਰ ਨੂੰ ਕਦੇ ਮੂੰਹ ਨਾ ਕਰਿਓ। ਗੁਰੂ ਕਿਰਪਾ ਕਰੇਗਾ, ਬਹੁਤ ਗੁਰੂ ਦੀ ਕਿਰਪਾ ਹੈ ਤੁਹਾਡੇ ਤੇ ਹੋ ਗਈ ਹੈ, ਸ਼ੁਰੂਆਤ ਹੈ, ਕਿਉਂਕਿ ਗੁਰੂ ਨੂੰ ਮਨਜ਼ੂਰ ਨਹੀਂ ਹੈ ਤੁਸੀਂ ਉੱਧਰ ਜਾਓ। ਗੁਰੂ ਨੂੰ ਬਿਲਕੁਲ ਮਨਜ਼ੂਰ ਨਹੀਂ ਸੀ, ਤਾਂ ਹੀ ਤਾਂ ਤੁਹਾਨੂੰ ਦੁਬਾਰਾ ਫੇਰ ਗੁਰੂ ਆਪਣੇ ਵੱਲ ਲੈ ਕੇ ਆਇਆ। ਕਿਉਂਕਿ ਕੀ ਪਤਾ ਸਤਿਗੁਰੂ ਨੇ ਤੁਹਾਡੇ ਕੋਲ ਕੀ ਸੇਵਾ ਲੈ ਲੈਣੀ ਆ, ਤੁਹਾਡੇ ਇਸ ਬੱਚੇ ਕੋਲ ਸੇਵਾ ਲੈਣੀ, ਕੀ ਪਤਾ ਪਰਮਾਤਮਾ ਨੇ ਇਹਨੂੰ ਕਦੇ ਐਡੀ ਵੱਡੀ ਸੇਵਾ ਲੈ ਲੈ ਕਿ ਇਹਦਾ ਨਾਮ ਕਿਸੇ ਵੱਡੇ ਮਹਾਂਪੁਰਸ਼ਾਂ ਦੇ ਵਿੱਚ ਗਿਣਿਆ ਜਾਵੇ, ਤੁਹਾਡੀ ਕੁੱਲ ਦਾ ਉਧਾਰ ਹੋ ਜੇ, ਹਨਾ। ਇਸ ਕਰਕੇ ਕਦੇ ਵੀ ਉੱਧਰ ਜਾਣਾ ਨਹੀਂ। ਦੋ ਸ਼ਬਦ ਤੁਸੀਂ ਸੰਗਤ ਦੇ ਨਾਲ ਸਾਂਝੇ ਕਰੋ ਵੀ ਉੱਥੋਂ ਦਾ ਤੇ।